ਇਤਿਹਾਸਕ ਕਸਬਾ ਡੇਰਾ ਬਾਬਾ ਨਾਨਕ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਵੱਲੋਂ ਸੋਨੇ ਦੇ ਤੀਜੇ ਪੜਾਅ ਦੀ ਆਰੰਭਤਾ ਕਰਵਾਈ ਗਈ। ਇਸ ਮੌਕੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਸੋਨੇ ਦੀ ਸੇਵਾ ਦੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਆਰੰਭਤਾ ਕਰਵਾਈ ਅਤੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਹ ਜੋ ਵੀ ਸੋਨੇ ਦੀ ਸੇਵਾ ਦਾ ਕੰਮ ਚੱਲ ਰਿਹਾ ਹੈ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ ਹੀ ਚੱਲ ਰਿਹਾ ਹੈ। ਉਹਨਾਂ ਨੇ ਦੱਸਿਆ ਕਿ 12-13 ਕਿਲੋ ਦੇ ਕਰੀਬ ਸੋਨਾ ਹੁਣ ਤੱਕ ਲੱਗ ਚੁੱਕਾ ਹੈ, ਇੰਨਾ ਹੀ ਨਹੀਂ ਹੋਰ ਲੱਗਣ ਦੀ ਆਸ ਵੀ ਹੈ। ਬਾਬਾ ਸੇਵਾ ਸਿੰਘ ਨੇ ਕਿਹਾ ਕਿ ਸੰਗਤਾਂ ਨੂੰ ਉਹ ਬੇਨਤੀ ਕਰਦੇ ਹਨ ਕਿ ਇਸ ਮਹਾਂਕੁੰਭ ਦੇ ਵਿੱਚ ਵੱਧ ਚੜ੍ਹ ਕੇ ਗੁਰੂ ਘਰ ਵਿੱਚ ਹਿੱਸਾ ਪਾਇਆ ਜਾਵੇ ਅਤੇ ਨਾਲ ਹੀ ਇਮਾਰਤਾਂ ਦੀ ਸੇਵਾ ਵਿੱਚ ਵੀ ਯੋਗਦਾਨ ਪਾਇਆ ਜਾਵੇ। ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ ਕਿਹਾ ਕਿ ਅੱਜ ਜਿਹੜੇ ਸੋਨੇ ਦੀ ਸੋਧ ਕਰਕੇ 1 ਕਿਲੋ ਦੇ ਕਰੀਬ ਸੋਨਾ ਲੈ ਕੇ ਆਏ ਹਾਂ, ਜਿਵੇਂ ਜਿਵੇਂ ਸੰਗਤਾਂ ਸਹਿਯੋਗ ਭੇਜਦੀਆਂ ਰਹਿਣਗੀਆਂ, ਉਸੇ ਤਰ੍ਹਾਂ ਹੀ ਸੋਨੇ ਦੀ ਸੇਵਾ ਨਿਰੰਤਰ ਚੱਲਦੀ ਰਹੇਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ ਪੰਜਾਬ ਵਿੱਚ ਸਥਿਤ ਹੈ, ਜੋ ਕੋਰੀਡੋਰ ਕਰਤਾਰਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਦਾ ਇੱਥੇ ਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਸੌਂਪਿਆ ਕਾਰ ਸੇਵਾ ਖਡੂਰ ਸਾਹਿਬ ਨੂੰ, ਤੇ ਪੜਾਅ ਦਰ ਪੜਾਅ ਸਮੇਂ ਦੇ ਨਾਲ ਅੱਜ ਸੋਨੇ ਦੀ ਸੇਵਾ ਦਰਬਾਰ ਸਾਹਿਬ ਦੀ ਪੜਾਅ ਦਰ ਪੜਾਅ ਚੌਥੇ ਪੜਾਅ 'ਚ ਪਹੁੰਚੀ ਆ। ਸੋ ਅੱਜ ਸਮੂਹ ਸੰਗਤਾਂ ਇਲਾਕੇ ਦੀਆਂ, ਮੋਹਤਬਰ ਗੁਰੂ ਪਿਆਰੇ ਮੈਨੇਜਰ ਸਾਹਿਬ, ਹੋਰ ਸਰਪੰਚ ਪੰਚ ਆਏ ਨੇ ਤੇ ਅਰਦਾਸ ਬੇਨਤੀ ਕਰਕੇ ਤੇ ਅੱਜ ਉੱਥੇ ਸੋਨੇ ਸੇਵਾ ਉੱਤੇ ਜਿਹੜੇ ਜਿਨ੍ਹਾਂ ਦੇ ਸੋਨਾ ਲੱਗ ਚੁੱਕਾ ਉਹ ਅੱਜ ਸੋਧ ਕਰ ਰਹੇ ਨੇ। ਬਾਕੀ ਹੋਰ ਕਟਾਈ, ਸੋਨੇ ਦੀ ਕਟਾਈ ਔਰ ਉਹਨਾਂ ਲਵਾਉਣ ਵਾਸਤੇ ਅਗਾਂਹ ਹੋਰ ਤਿਆਰੀ ਕਰ ਰਹੇ ਨੇ। ਅੱਜ 1 ਕਿਲੋ ਲੈ ਕੇ ਆਏ, ਜਿਹੜੀ ਉਹ ਤਿਆਰੀ ਕਰਕੇ ਉਹਦੀ ਕਟਾਈ ਕਰਕੇ ਗਾਂਹ ਲੱਗਾ। ਇਹ ਪਿਛਲਾ ਲੱਗਾ ਹੁਣ ਤੱਕ 11-12 ਕਿਲੋ ਦੇ ਲਗਭਗ ਜਿਹੜਾ ਉਹ ਗੁਰੂ ਘਰ ਦੀ ਸੇਵਾ ਲੱਗ ਚੁੱਕੀ ਆ। ਅਨੁਮਾਨ ਇੰਨਾ ਕੁ ਸ਼ਾਇਦ ਹੋਰ ਕਾਫੀ ਇੱਥੇ ਪਿਆ ਗੋਬਿੰਦ ਦਾ ਸਮਾਨ, ਇੰਨਾ ਕੁ ਲਗਭਗ ਹੋਰ ਸ਼ਾਇਦ। ਇਹ ਵੇਖੋ, ਜਿਵੇਂ ਜਿਵੇਂ ਗੁਰੂ ਨੂੰ ਭਾਇਆ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲ ਗਿਆ, ਕਿਉਂਕਿ ਇਹ ਤੇ ਕੋਈ ਬੋਲ ਤਾਂ ਹੈ ਨਹੀਂ ਚੁੱਕ ਕੇ ਲਿਆ ਕੇ ਵੰਡ ਮਤਲਬ ਮੁਕਾ ਦੇਣਾ ਹੁੰਦਾ। ਇਹ ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਆ, ਸੰਗਤਾਂ ਦੀ ਪ੍ਰੇਰਨਾ ਮਿਲਦੀ ਆ, ਜਿਵੇਂ ਸੰਗਤਾਂ ਦੇ ਦਸਵੰਧ ਰੂਪ ਆਉਣਗੇ, ਤਿਵੇਂ ਤਿਵੇਂ ਲੱਗੀ ਜਾਵੇ, ਕਿਉਂਕਿ ਟਾਈਮ ਕੋਈ ਸੀਮਿਤ ਨਹੀਂ ਹੁੰਦਾ ਜੀ, ਆਪਾਂ ਕੋਈ ਕਰ ਬਸ ਸੰਗਤਾਂ ਅੱਗੇ ਬਹੁਤ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ ਤੇ ਗਾਂਹ ਵੀ ਸੰਗਤਾਂ ਇਸ ਤਰ੍ਹਾਂ ਕਰਦੀਆਂ। ਗੁਰੂ ਕਿਰਪਾ ਕਰੇ, ਦਾਸ ਮਹਾਰਾਜ ਚਰਨਾਂ 'ਚ ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀ ਦਾਤ, ਇਸ ਤਰ੍ਹਾਂ ਚੜ੍ਹਦੀ ਕਲਾ ਸਿੱਖੀ ਵਾਲਾ ਜੀਵਨ ਸਿੱਖ ਸੰਗਤ ਨੂੰ ਬਖਸ਼ਣ, ਇਸ ਤਰ੍ਹਾਂ ਸੇਵਾ ਦੀ ਲਾਗ ਸੇਵਾ ਦੇ ਸੇਵਾ ਸਿਮਰਨ ਦੇ ਨਾਲ ਸੰਗਤਾਂ ਲੱਗਣ, ਇਹਦੇ ਵਿੱਚ ਭਲਾ ਬਹੁਤ ਵੱਡਾ ਹੈ।